ਸਤਿਕਾਰਯੋਗ ਦਵਿੰਦਰ ਜੀ, ਪਰਮ ਜੀ, ਮਾਵੀ ਸਾਹਿਬ, ਅੱਜ ਦੇ ਨਾਇਕ ਡਾਕਟਰ ਬਹਿਲ ਸਾਹਿਬ, ਪਤੰਗ ਜੀ ਅਤੇ ਬਾਕੀ ਅਦਬੀ ਦੋਸਤੋ, ਸਾਹਿਤ ਵਿਗਿਆਨ ਕੇਂਦਰ ਚੰਡੀਗੜ੍ਹ ਦੇ ਸੱਦੇ ਤੇ ਇੱਥੇ ਆ ਕੇ ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋਈ। ਇਹ ਤੁਹਾਡੇ ਕੇਂਦਰ ਵਿੱਚ ਸ਼ਾਇਦ ਮੈਂ ਪਹਿਲੀ ਵਾਰ ਆਇਆ। ਵੱਖ-ਵੱਖ ਸੰਸਥਾਵਾਂ ਦੇ ਜਿਹੜੇ ਸਮਾਗਮ ਹੁੰਦੇ ਰਹਿੰਦੇ, ਮੈਂ ਅਕਸਰ ਆਉਂਦਾ ਰਹਿੰਦਾ। ਇੱਕ ਸਾਡੇ ਮਿੱਤਰ ਨੇ ਤੇ ਕਿਹਾ ਸੀ ਕਿ ਗਿਣਤੀ ਘੱਟ ਵਾ। ਦਰਅਸਲ ਮੈਨੂੰ ਇਹ ਗਿਣਤੀ ਘੱਟ ਨਹੀਂ ਲੱਗੀ, ਕਿਉਂਕਿ ਜੇ ਸੰਜੀਦਾ ਦੋ ਬੰਦੇ ਹੋਣ, ਉਹ ਕਾਫੀ ਹੁੰਦੇ। ਇਹ ਤਾਂ ਬਹੁਤ ਬੈਠੇ ਸੱਚ ਕਹਿਣ ਵਾਲੇ। ਬਾਕੀ ਜਦੋਂ ਮੈਂ ਚੰਡੀਗੜ੍ਹ ਆਉਣਾ ਹੁੰਦਾ, ਕਈ ਮਿੱਤਰ ਪੁਰਾਣੇ ਯਾਦ ਆਉਂਦੇ ਆ, ਜਿਨ੍ਹਾਂ ਵਿੱਚ ਡਾਕਟਰ ਸਾਕੀ, ਡਾਕਟਰ ਗੁਰਚਰਨ ਸਿੰਘ, ਹਸਰਤ ਸਾਹਿਬ, ਸਰਦਾਰ ਭਗਵੰਤ ਸਿੰਘ ਹੋਣੀ ਵੀ ਬਹੁਤ ਅੱਛੇ ਗਜ਼ਲਕਾਰ ਸਨ ਤੇ ਉਹ ਹਮੇਸ਼ਾ ਚੇਤਿਆਂ ਵਿੱਚ ਵਸੇ ਰਹਿੰਦੇ ਆ। ਅਰਸ਼ ਸਾਹਿਬ ਦੀ ਜਿਹੜੀ ਪੰਜਾਬੀ ਗਜ਼ਲ ਨੂੰ ਦੇਣ ਹੈ, ਉਹ ਕਦੇ ਭੁਲਾਈ ਨਹੀਂ ਜਾ ਸਕਦੀ। ਵੱਡੀ ਗੱਲ ਇਹ ਕਿ ਉਹਨਾਂ ਨੇ ਜੋ ਵੀ ਲਿਖਿਆ, ਉਹੀ ਹੰਢਾਇਆ, ਉਹੀ ਜੀਵਿਆ। ਸਾਡੇ ਪੰਜਾਬੀ ਸ਼ਾਇਰਾਂ ਦਾ ਦੁਖਾਂਤ ਇਹ ਹੈ ਕਿ ਅਸੀਂ ਲਿਖਦੇ ਕੁਛ ਹੋਰ ਆ, ਹੰਢਾਉਂਦੇ ਜਾਂ ਜੀਂਦੇ ਕੁਛ ਹੋਰ। ਸਾਡੀਆਂ ਰਚਨਾਵਾਂ ਵਿੱਚ ਬਹੁਤ ਵੱਡੀਆਂ ਗੱਲਾਂ ਕਰਦੇ ਹਾਂ ਅਸੀਂ, ਲੇਕਿਨ ਸੱਚਾਈ ਇਹ ਹੈ ਕਿ ਅਸੀਂ ਕਈ ਵਾਰੀ ਬਹੁਤ ਬੌਨੇ ਹੁੰਦੇ ਹਾਂ।
ਬਾਕੀ ਸਮਾਜ ਦੇ ਵਿੱਚੋਂ ਅਨੁਭਵ ਨੂੰ ਇਕੱਠਿਆਂ ਕਰਨਾ, ਉਹਨੂੰ ਤਨ ਮਨ ਤੇ ਹੰਢਾਉਣਾ, ਸ਼ਬਦਕ ਰੂਪ ਦੇਣਾ, ਫਿਰ ਉਹਨੂੰ ਪ੍ਰਕਾਸ਼ਨਾਂ ਤੱਕ ਲੈ ਕੇ ਜਾਣਾ, ਬਹੁਤ ਪੜਾਅ ਆ ਕਿਤਾਬ ਲਈ। ਤੇ ਜਿਹੜੀ ਬਹਿਲ ਸਾਹਿਬ ਦੀ ਅੱਜ ਕਿਤਾਬ ਆਪਾਂ ਜਾਰੀ ਕੀਤੀ ਹੈ, ਕੂੰਜਾਂ ਦੀ ਉਡਾਣ, ਇਹ ਵੀ ਇਹਨਾਂ ਪੜਾਵਾਂ ਵਿੱਚੋਂ ਗੁਜ਼ਰ ਕੇ ਆਈ ਹੈ। ਇਹ ਕੋਈ ਕਿਤਾਬ ਐਵੇਂ ਨਹੀਂ ਬਣ ਗਈ। ਇਹਨਾਂ ਨੇ ਆਪਣਾ ਜਿਹੜਾ ਅਨੁਭਵ ਹੈ ਉਹਦਾ ਨਿਚੋੜ ਆਪਣੀਆਂ ਗਜ਼ਲਾਂ ਦੇ ਵਿੱਚ ਦਿੱਤਾ। ਜੇ ਸੱਚ ਮੰਨੋ ਤਾਂ ਕਈ ਲੋਕ ਤਾਂ ਆਪਣੀਆਂ ਰਚਨਾਵਾਂ ਦੇ ਉੱਪਰ ਨਾ ਉਹ ਹੁੰਦਾ ਲੋਹਾ ਹੀ ਆ, ਲੇਕਿਨ ਉਹ ਸੋਨੇ ਦੀ ਝਾਲ ਕਰੀ ਫਿਰਦੇ। ਲੇਕਿਨ ਇਹ ਗਜ਼ਲਾਂ ਮੈਨੂੰ ਖਰਾ ਸੋਨਾ ਲੱਗੀਆਂ। ਔਰ ਜਿਹੜਾ ਇੱਕ ਗਜ਼ਲਕਾਰ, ਸ਼ਾਇਰ ਜਾਂ ਹੋਰ ਵੀ ਕਿਸੇ ਸਿਨਫ ਦਾ ਜਿਹੜਾ ਲੇਖਕ ਹੁੰਦਾ, ਉਹ ਇੱਕ ਦਿਸ਼ਾ ਦਿੰਦਾ ਸਮਾਜ ਨੂੰ। ਜੇ ਅਸੀਂ ਦਿਸ਼ਾ ਦੇਣ ਤੋਂ ਅਸਮਰਥ ਹਾਂ ਤਾਂ ਕੋਈ ਰਚਨਾ ਵੀ ਕੋਈ ਅਰਥ ਨਹੀਂ ਰੱਖਦੀ। ਇਹਨਾਂ ਦੀਆਂ ਜਿਹੜੀਆਂ ਰਚਨਾਵਾਂ ਹੈਗੀਆਂ, ਮੈਂ ਪੜ੍ਹੀਆਂ, ਉਹ ਦਿਸ਼ਾ ਸੂਚਕ ਦਾ ਕੰਮ ਕਰਦੀਆਂ। ਇੱਕ ਹੋਰ ਗੱਲ, ਆਮ ਤੌਰ ਤੇ ਬਹੁਤਾ ਕਿਹਾ ਜਾਂਦਾ ਕਿ ਗਜ਼ਲ ਬੜੀ ਔਖੀ ਵਿਧਾ ਹੈ। ਮੈਂ ਹਮੇਸ਼ਾ ਕਹਿੰਦਾ ਕਿ ਗਜ਼ਲ ਬਹੁਤ ਆਸਾਨ ਹੈ। ਮੇਰੇ ਲਈ ਵਾਰਤਕ ਲਿਖਣੀ ਥੋੜ੍ਹੀ ਕਠਿਨ ਮੈਨੂੰ ਮਹਿਸੂਸ ਹੁੰਦੀ, ਲੇਕਿਨ ਸ਼ੇਅਰ ਕਹਿਣਾ ਮੇਰੇ ਲਈ ਬਹੁਤ ਸੌਖਾ। ਮੈਂ ਅਖਬਾਰਾਂ ਲਈ ਅਕਸਰ ਕਾਲਮ ਲਿਖਦਾ ਰਹਿੰਦਾ। ਕਿਸੇ ਵੇਲੇ 30-35 ਸਾਲ ਪਹਿਲਾਂ ਮੈਂ ਇੱਕ ਗਜ਼ਲ ਮਹਿਫਿਲ ਅਜੀਤ ਵਿੱਚ ਕਾਲਮ ਲਿਖਿਆ ਸੀ, ਕਾਫੀ ਲੰਬਾ ਚੱਲਿਆ, ਬੜਾ ਉਹ ਸਰਾਹਿਆ ਗਿਆ। ਮੈਂ ਉਹਦੀ ਕਿਤਾਬ 'ਚ ਨਹੀਂ ਛਪਾ ਸਕਿਆ ਕਿਉਂਕਿ ਉਹ ਪੁਰਾਣਾ ਹੋ ਗਿਆ, ਬਹੁਤ ਕੁਝ ਨਵਾਂ ਜੁੜ ਗਿਆ। ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਜਦ ਤੱਕ ਜਿਹੜੇ ਪੁਰਾਣੇ ਕਲਮਕਾਰ ਆ ਆਪਣੀ ਜਗ੍ਹਾ ਨਹੀਂ ਛੱਡਦੇ ਔਰ ਆਪਣੀ ਜਗ੍ਹਾ ਨਵਿਆਂ ਨੂੰ ਨਹੀਂ ਦਿੰਦੇ, ਉਦੋਂ ਤੱਕ ਸਾਹਿਤ ਦਾ ਪ੍ਰਸਾਰ ਨਹੀਂ ਹੋ ਸਕਦਾ। ਸਾਡਾ ਕਿਤੇ ਨਾ ਕਿਤੇ ਸਵਾਰਥ ਕਹਿ ਸਕਦੇ ਹੋ ਉਹਦੇ ਵਿੱਚ। ਹਮੇਸ਼ਾ ਹੀ ਨਵਿਆਂ ਨੂੰ ਉਤਸ਼ਾਹ ਦਿਓ, ਉਹਨਾਂ ਨੂੰ ਗਲ ਨੂੰ ਲਾਓ, ਉਹਨਾਂ ਦੇ ਹੌਸਲੇ ਨੂੰ ਗਿਰਾਓ ਨਾ, ਉਤਸ਼ਾਹਿਤ ਕਰੋ ਉਹਨਾਂ ਨੂੰ। ਮੇਰਾ ਇੱਕ ਸੋਸ਼ਲ ਮੀਡੀਆ ਤੇ ਸਾਡਾ ਗਰੁੱਪ ਆ, ਸ਼ੇਅਰ ਅਰਜ਼ ਹੈ। ਉਹ ਅਸੀਂ ਦੋ ਤਿੰਨ ਜਣੇ ਅਸੀਂ ਤਿਆਰ ਕਰਦੇ ਹਾਂ ਸ਼ੇਅਰਾਂ ਨੂੰ, ਸੁੰਦਰ ਤਰੀਕੇ ਨਾਲ ਤਿਆਰ ਕਰਕੇ। ਉੱਪਰ ਸ਼ਾਇਰ ਦਾ ਸ਼ੇਅਰ ਹੁੰਦਾ, ਥੱਲੇ ਉਹ ਆਰਟ ਕਲਾ ਦੇ ਕੇ ਤੇ ਉਹ ਅਸੀਂ ਪੇਸ਼ ਕਰਦੇ ਹਾਂ। ਮੇਰੀ ਬਾਕੀਆਂ ਨੂੰ ਹਦਾਇਤ ਇਹ ਹੈ ਕਿ ਨਾਂ ਨਹੀਂ ਦੇਖਣੇ ਕਿ ਇਹ ਬਹੁਤ ਵੱਡਾ ਨਾਂ ਹੈ, ਸ਼ੇਅਰ ਦੇਖੋ। ਉਹ ਜੇ ਕਿਸੇ ਨਵੇਂ ਨੇ ਵੀ ਲਿਖਿਆ ਆ ਤਾਂ ਉਹਨੂੰ ਸ਼ਾਬਾਸ਼ ਦਿਓ। ਹੁਣ ਤਾਂ ਮੈਂ ਖੈਰ 3-4 ਮਹੀਨੇ ਤੋਂ ਧਿਆਨ ਨਹੀਂ ਦੇ ਸਕਿਆ, ਉਹ ਦੂਜੇ ਮੁੰਡੇ ਚਲਾਉਂਦੇ ਆ। ਉਹ ਮੈਨੂੰ ਜਦੋਂ ਜਿਹਦਾ ਵੀ ਸ਼ੇਅਰ ਛਪਦਾ, ਇਹ ਨਹੀਂ ਹੈ ਕਿ ਮਿਲ ਕੇ ਜਾਂ ਮੇਰਾ ਕੋਈ ਆਪਣਾ, ਮੇਰਾ ਤਾਂ ਕੋਈ ਧਰੀ ਨਹੀਂ ਹੈ, ਮੇਰਾ ਕੋਈ ਧੜਾ ਨਹੀਂ ਹੈ। ਜਦੋਂ ਕਿਸੇ ਦਾ ਸ਼ੇਅਰ ਛਪਦਾ ਉਹਦੇ ਵਿੱਚ, ਗਰੁੱਪ ਦੇ ਵਿੱਚ, ਉਹ ਕਹਿੰਦੇ ਜੀ ਵੀ ਸਾਡਾ ਤਾਂ ਅੱਜ ਜਿਹੜਾ ਦਿਨ ਹੈ ਬਹੁਤ ਹੀ ਖੂਬਸੂਰਤ ਹੋ ਗਿਆ, ਸਾਨੂੰ ਤੁਹਾਡੇ ਕੋਲੋਂ ਮਾਨਤਾ ਮਿਲ ਗਈ। ਮਤਲਬ ਨਵਿਆਂ ਨੂੰ ਇੰਨਾ ਚਾਅ ਚੜ੍ਹਦਾ, ਉਹਨਾਂ ਦੇ ਚਿਹਰੇ ਦੀ ਲਾਲੀ ਦੇਖ ਕੇ ਸਾਨੂੰ ਵੀ ਖੁਸ਼ੀ ਹੁੰਦੀ ਹੈ। ਇਹ ਜਿਹੜੀਆਂ ਸਭਾਵਾਂ, ਕੇਂਦਰ, ਇਹ ਟਕਸਾਲਾਂ ਹੁੰਦੀਆਂ ਜਿਹੜੀਆਂ ਸ਼ਬਦ ਘੜਦੀਆਂ, ਜਿਹੜੀਆਂ ਸ਼ਬਦ ਘਾੜੇ ਪੈਦਾ ਕਰਦੀਆਂ। ਸਾਨੂੰ ਇੱਧਰ ਧਿਆਨ ਦੇਣ ਦੀ ਲੋੜ ਆ ਕਿ ਨਵੀਆਂ ਕਲਮਾਂ ਨੂੰ ਲੱਭੋ, ਉਹਨਾਂ ਨੂੰ ਸ਼ਾਬਾਸ਼ ਦਿਓ, ਉਹਨਾਂ ਨੂੰ ਨਾਲ ਜੋੜੋ। ਗੱਲ ਮੈਂ ਗਜ਼ਲ ਦੀ ਕਰ ਰਿਹਾ ਸੀ। ਜਿੰਨੇ ਵੀ ਗਜ਼ਲ ਗੋ ਮੇਰੇ ਸੰਪਰਕ ਵਿੱਚ ਆਏ, ਉਹਨਾਂ ਨੇ ਪੁੱਛਿਆ ਜੀ ਗਜ਼ਲ ਕਿੰਨੀ ਔਖੀ ਆ? ਮੈਂ ਕਿਹਾ ਕੁਛ ਵੀ ਨਹੀਂ ਹੈ, ਕਵਿਤਾ ਹੀ ਆ। ਕਵਿਤਾ ਦਾ ਨਾਮ ਅਸੀਂ ਉਹਦਾ ਜਿਹਦਾ ਗੀਤ ਹੁੰਦਾ ਹੀ ਗਜ਼ਲ ਆ। ਉਹ ਜਦੋਂ ਫਿਰ ਉਹਨੂੰ ਸ਼ੁਰੂ ਕੀਤਾ, ਹੌਲੀ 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 ਦੱਸ ਕੇ ਜਦੋਂ 2 ਸਾਲ ਹੋ ਗਏ, ਜਦੋਂ ਉਹਨੂੰ ਅਹਿਸਾਸ ਹੋ ਗਿਆ ਕਿ ਇਹਦੇ ਵਿੱਚ ਐ ਗੱਲਾਂ ਆਉਂਦੀਆਂ, ਮੈਂ ਕਿਹਾ ਹੁਣ ਦੱਸ ਦੇ ਗਜ਼ਲ ਕਿੰਨੀ ਕੁ ਔਖੀ ਹੈ।
ਤੁਹਾਡੇ ਕੋਈ ਵੀ ਖੇਤਰ ਹੋਵੇ, ਸਾਹਿਤ ਦਾ ਕੋਈ ਰੂਪ ਵੀ ਹੋਵੇ, ਤੁਹਾਡਾ ਅਧਿਐਨ ਬਹੁਤ ਰੋਲ ਅਦਾ ਕਰਦਾ, ਉਹਦਾ ਕਿਰਦਾਰ ਬਹੁਤ ਵੱਡਾ ਹੁੰਦਾ ਤੁਹਾਡੀ ਸਿਰਜਣਾ ਦੇ ਵਿੱਚ। ਸੋ ਗਜ਼ਲ ਵੀ ਕੋਈ ਐਨੀ ਔਖੀ ਵਿਧਾ ਨਹੀਂ ਹੈ, ਪਰ ਇਹ ਅਭਿਆਸ ਨਾਲ ਹੀ ਸਾਰਾ ਕੁਛ ਆਪਾਂ ਨੂੰ ਪ੍ਰਾਪਤੀ ਹੁੰਦੀ ਆ ਤੇ ਇੱਕ ਵੇਲਾ ਆਉਂਦਾ ਕਿ ਆਪਾਂ ਨੂੰ ਗਜ਼ਲ ਆਸਾਨ ਲੱਗਣ ਲੱਗ ਪੈਂਦੀ ਹੈ। ਬਹਿਲ ਸਾਹਿਬ ਨੇ ਗੱਲ ਕੀਤੀ ਸੀ, ਗੱਲਾਂ ਬਹੁਤ ਕਰਨ ਵਾਲੀਆਂ, ਪਰ ਮੈਂ ਸੰਖੇਪ ਰੱਖਣ ਦੀ ਕੋਸ਼ਿਸ਼ ਕਰਦਾ। ਇਹਨਾਂ ਨੇ ਕਿਹਾ ਕਿ ਪੰਜਾਬੀ ਜਿਹੜੀ ਹੈ ਨਾ, ਇਹਦੇ ਵਿੱਚ ਗਜ਼ਲ ਲਿਖਣੀ ਔਖੀ ਹੈ, ਵਾਕਿਆ ਹੀ ਔਖੀ ਹੈ। ਮੈਂ ਇੱਕ ਤ੍ਰੈ ਭਾਸ਼ੀ ਮੁਸ਼ਾਇਰੇ ਵਿੱਚ ਗਿਆ, ਉਹਦੇ ਵਿੱਚ ਬਿਹਾਰ ਦੇ, ਯੂਪੀ ਦੇ, ਹਿਮਾਚਲ ਦੇ, ਜੰਮੂ ਕਸ਼ਮੀਰ ਦੇ ਸ਼ਾਇਰ, ਉਰਦੂ ਦੇ ਸ਼ਾਇਰ ਆਏ ਹੋਏ ਸੀ, ਹਿੰਦੀ ਦੇ ਵੀ ਸੀ, ਮੈਂ ਵੀ ਸੀ। ਉੱਥੇ ਇਹ ਗੱਲ ਚੱਲੀ ਸੀ। ਮੈਂ ਕਿਹਾ ਤੁਹਾਡੇ ਨਾਲੋਂ ਅਸੀਂ ਵੱਧ ਮਿਹਨਤ ਕਰਦੇ ਹਾਂ। ਉਹ ਇਸ ਤਰ੍ਹਾਂ ਕਿ ਜਿਹੜੀ ਇਹ ਅਸੀਂ ਵੀ ਪੰਜਾਬੀ ਜਿਹੜੀ ਮਾਂ ਬੋਲੀ ਸਾਨੂੰ ਉਨੀ ਪਿਆਰੀ ਹੈ, ਲੇਕਿਨ ਜੋ ਵਿੱਚ ਉਹਦੇ ਕਮੀਆਂ ਹੈਗੀਆਂ ਸਾਨੂੰ ਉਹਦਾ ਅਹਿਸਾਸ ਕਰ ਲੈਣਾ ਚਾਹੀਦਾ। ਪੰਜਾਬੀ ਦੀ ਜਿਹੜੀ ਸ਼ਬਦਾਵਲੀ ਹੈ ਨਾ, ਜੇ ਆਪਾਂ ਕੋਈ ਇੱਕ ਵਾਕ ਲਿਖਦੇ ਹਾਂ, ਉਸੇ ਵਾਕ ਦਾ ਉਤਾਰਾ ਤੁਸੀਂ ਹਿੰਦੀ 'ਚ ਕਰਕੇ ਦੇਖ ਲਓ, ਉਹਦਾ ਉਤਾਰਾ ਤੁਸੀਂ ਉਰਦੂ ਵਿੱਚ ਕਰਕੇ ਦੇਖ ਲਓ, ਉਹ ਤੁਹਾਨੂੰ ਖੂਬਸੂਰਤ ਲੱਗੂਗਾ, ਲੇਕਿਨ ਪੰਜਾਬੀ ਦੇ ਵਿੱਚ ਉਨਾ ਜ਼ੋਰਦਾਰ ਨਹੀਂ ਲੱਗਣਾ। ਉਹਦਾ ਕਾਰਨ ਇਹ ਹੈ ਕਿ ਉਹ ਜਿਹੜੀਆਂ ਭਾਸ਼ਾਵਾਂ ਹੈਗੀਆਂ ਸ਼ਾਇਰੀ ਦੇ ਬਹੁਤ ਅਨੁਕੂਲ ਆ। ਸਾਨੂੰ ਜਿਹੜੀ ਉਹ ਕੋਮਲਤਾ ਹੈ ਉਹ ਪੈਦਾ ਕਰਨ ਲਈ ਸਾਨੂੰ ਬਹੁਤ ਸਖਤ ਮਿਹਨਤ ਕਰਨੀ ਪੈਂਦੀ ਹੈ। ਜੇ ਕਿਤੇ ਸਾਡੇ ਕੋਲ ਫਾਰਸੀ ਸ਼ਬਦਾਂ ਦਾ ਭੰਡਾਰ ਨਾ ਹੁੰਦਾ ਤਾਂ ਸਾਡੇ ਲਈ ਮੁਸ਼ਕਲਾਂ ਬਹੁਤ ਹੋਣੀਆਂ ਸੀ। ਅੱਜ ਵੀ ਤੁਸੀਂ ਪਟਵਾਰੀ ਦੇ ਕੋਲੋਂ ਪੁਰਾਣਾ ਰਿਕਾਰਡ ਕਢਾ ਕੇ ਦੇਖ ਲਓ, ਉਹਦੇ ਵਿੱਚ ਲਗਭਗ 80% ਜਿਹੜੇ ਸ਼ਬਦ ਤੁਹਾਨੂੰ ਫਾਰਸੀ ਦੇ ਮਿਲਣਗੇ। ਅਸੀਂ 60% ਫਾਰਸੀ ਬੋਲਦੇ ਹਾਂ। ਪਜਾਮਾ, ਕਮੀਜ਼, ਸਲਵਾਰ, ਖਜ਼ਾਨਾ, ਮੁਲਾਜ਼ਮ, ਇਹ ਸਾਰੀ ਫਾਰਸੀ ਹੈ। ਪੈ ਜਾਮਾ, ਪੈ ਮੈਨੇ ਪੈਰ, ਜਾਮਾ ਮੈਨੇ ਬਾਣਾ ਜਾਂ ਪਹਿਰਾਵਾ। ਆਪਾਂ 60% ਫਾਰਸੀ ਬੋਲਦੇ ਹਾਂ। ਕਿਸੇ ਵੇਲੇ ਇਹ ਰਾਜ ਦੀ ਭਾਸ਼ਾ ਰਹੀ ਆ।
ਚੰਗਾ ਹੁੰਦਾ ਜੇ ਜਿਹੜੀ ਜਿੱਦਾਂ ਹੁਣ ਇੱਥੇ ਮੈਂ ਸੁਣਿਆ ਕਹਿੰਦੇ ਤਾਮਿਲ ਪੜ੍ਹਾਈ ਜਾਣੀ ਹੈ ਪੰਜਾਬ ਦੇ ਵਿੱਚ, ਉਹਦੀ ਜਗ੍ਹਾ ਤੁਸੀਂ ਉਰਦੂ ਲਾ ਲੈਂਦੇ। ਸਾਡੇ ਕੋਲ ਜੰਮੂ ਕਸ਼ਮੀਰ ਆ, ਸਾਡੇ ਨਾਲ ਹੀ ਪਾਕਿਸਤਾਨ ਪੈਂਦਾ, ਸਾਡੀਆਂ ਰਿਸ਼ਤੇਦਾਰੀਆਂ ਹੈ, ਸਾਡੀਆਂ ਸਾਂਝਾਂ ਪੁਰਾਣੀਆਂ। ਠੀਕ ਆ, ਆਂਢ ਗੁਆਂਢ ਵਿੱਚ ਵੱਜਦੀ ਤਾਂ ਰਹਿੰਦੀ ਹੈ। ਬਿਹਤਰ ਹੁੰਦਾ ਜੇ ਜਿਹੜੀ ਉਹ ਭਾਸ਼ਾ ਹੈ ਉਹ ਉਰਦੂ ਸਾਨੂੰ ਸਿਖਾਈ ਜਾਂਦੀ। ਪਰ ਸਾਡੀਆਂ ਸਰਕਾਰਾਂ ਚਾਹੁੰਦੀਆਂ ਨਹੀਂ ਹੈ ਵੀ ਇੱਦਾਂ ਹੋਵੇ, ਉਹ ਚੰਗੀ ਗੱਲ ਨਹੀਂ ਚਾਹੁੰਦੀਆਂ। ਉਹ ਦੇਖੋ ਕਿੱਥੇ ਦੱਖਣ ਦਾ ਸੂਬਾ, ਉਹਦੀ ਭਾਸ਼ਾ ਇੱਥੇ ਸਿਖਾਈ ਜਾਊਗੀ। ਜਿਹੜੇ ਸਾਡੇ ਗੁਆਂਢੀ ਰਾਜ ਆ, ਤੁਸੀਂ ਉਹਨਾਂ ਦੀ ਸਿਖਾ ਲਓ ਭਾਈ, ਨਾਲੇ ਸਾਨੂੰ ਉਹਦਾ ਲਾਭ ਹੋਊ। ਤੁਸੀਂ ਇਰਾਨ ਜਾਓਗੇ, ਇਰਾਨ ਦੀ ਭਾਸ਼ਾ ਜਿਹੜੀ ਹੈਗੀ ਆ ਉਹ ਫਾਰਸੀ ਹੈ, ਪਰਸ਼ੀਅਨ ਆ, ਤੁਹਾਨੂੰ ਬਹੁਤੀ ਮੁਸ਼ਕਲ ਨਹੀਂ ਪੇਸ਼ ਆਉਂਦੀ। ਜੋ ਅਸੀਂ ਸ਼ਬਦ ਬੋਲਦੇ ਹਾਂ ਉਹੀ ਇਰਾਨ ਵਿੱਚ ਬੋਲਦੇ ਆ, ਫਾਰਸੀ ਬੋਲਦੇ ਆ। ਸੋ ਬਹਿਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ। ਇੱਕ ਮੈਂ ਗੱਲਾਂ ਬਹੁਤ ਆ,
ਸਰ, ਆਪਣੇ ਸ਼ੇਰ ਵੀ ਸੁਣਾਓ।
ਮੈਂ ਸੁਣਾਉਂਗਾ। ਇੱਕ ਇਹਨਾਂ ਨੇ ਪਿਛਲੇ ਪੰਨਿਆਂ ਦੇ ਉੱਪਰ ਨਾ ਵਜ਼ਨ ਦਿੱਤੇ ਆ, ਜਿਹੜੇ ਤਿੰਨ ਸਿੰਗਲ ਅੱਖਰ ਹੈਗੇ ਆ ਨਾ, ਉਹਨਾਂ ਦੇ ਵਜ਼ਨ ਹੁੰਦੇ ਆ। ਜੇ ਅਸੀਂ ਨਜ਼ਰ ਵਫਾ ਦੇ ਵਜ਼ਨ ਤੇ ਬੰਨ੍ਹਦੇ ਆ ਤਾਂ ਉਹਦਾ ਮਤਲਬ ਹੈ ਅੱਖਾਂ, ਅੱਖਾਂ ਵਾਲੀ ਨਜ਼ਰ। ਜੇ ਅਸੀਂ ਉਹਨੂੰ ਨਜ਼ਰ ਬੰਨ੍ਹਦੇ ਆ ਤਾਂ ਉਹਦਾ ਅਰਥ ਹੈ ਕਿਸੇ ਨੂੰ ਭੇਟ ਕਰਨਾ। ਵਜ਼ਨ, ਜਿਸ ਵਜ਼ਨ ਤੇ ਅਸੀਂ ਬੰਨ੍ਹਿਆ, ਉਹਦਾ ਅਰਥ ਉਹੀ ਨਿਕਲਣਾ। ਤੇ ਮਤਲਬ ਇਹ ਬੜਾ ਮਹੱਤਵਪੂਰਨ ਚੀਜ਼ ਹੈ, ਇਹ ਮੈਂ ਹੁਣ ਸਮਝਾਉਣੀ ਚਾਹੁੰਦਾ ਨਹੀਂ ਕਿਉਂਕਿ ਇਹ ਲੰਬਾ ਕੰਮ ਹੋ ਜਾਏਗਾ। ਬਾਕੀ ਸੰਤੁਸ਼ਟੀ ਮਿਲੀ ਮੈਨੂੰ ਕਿਤਾਬ ਪੜ੍ਹ ਕੇ। ਇਹਦੇ ਵਿੱਚ ਡੂੰਘੀ ਨਦੀ ਵਰਗੀ ਗਹਿਰਾਈ ਹੈ, ਲੇਕਿਨ ਮੈਂ ਮਹਿਸੂਸ ਕਰਦਾ ਜਾਂ ਮੇਰਾ ਸੁਝਾਅ ਆ ਕਿ ਬਹਿਲ ਸਾਹਿਬ ਹੁਣ ਸਮੁੰਦਰ ਵੱਲ ਨੂੰ ਉਤਰਨ। ਡੂੰਘੀ ਨਦੀ ਨਾਲੋਂ ਵੀ ਗਾਹਾਂ ਅੱਗੇ ਜਾ ਕੇ ਸਮੁੰਦਰ ਦੀ ਗਹਿਰਾਈ ਹੋਰ ਨੀਚੇ ਹੁੰਦੀ। ਜਿਹੜੀ ਗਜ਼ਲ ਹੈਗੀ ਆ ਨਾ, ਉਹ ਆਪਣਾ ਸਰੂਪ ਬਦਲੀ ਜਾਂਦੀ ਹੈ। ਮੈਂ 70 ਤੋਂ ਗਜ਼ਲ ਲਿਖਣੀ ਸ਼ੁਰੂ ਕੀਤੀ, 10-12 ਬੰਦੇ ਉਸ ਵੇਲੇ ਅਸੀਂ ਹੁੰਦੇ ਸੀ ਲਿਖਣ ਵਾਲੇ, ਤੀਜੀ ਪੀੜ੍ਹੀ। ਤੇ ਉਦੋਂ ਸਰੂਪ ਹੋਰ ਸੀ ਗਜ਼ਲ ਦਾ, 80 ਤੋਂ ਬਾਅਦ ਹੋਰ ਹੋ ਗਿਆ, 2000 ਤੋਂ ਬਾਅਦ ਹੋਰ ਹੋ ਗਿਆ, ਤੇ ਹੁਣ ਤਾਂ ਗਜ਼ਲ ਬਿਲਕੁਲ ਇਸ਼ਾਰਿਆਂ ਦੇ ਨਾਲ ਚੱਲਦੀ ਹੈ।
ਮੈਂ ਇੱਕ ਮਿਸਰਾ ਲਿਖਿਆ ਸੀ ਇਹ ਵਜ਼ਨ ਬਾਰੇ ਸਮਝਾਉਣ ਨੂੰ। ਲਿਖਦਾ ਗਜ਼ਲ ਨੂੰ ਗਜ਼ਲ ਜੋ, ਲਿਖਦਾ ਗਜ਼ਲ ਨੂੰ ਗਜ਼ਲ ਜੋ, ਕੀ ਨਾਮ ਦੇਵਾਂ ਉਸ ਨੂੰ। ਹੁਣ ਗਜ਼ਲ ਦਾ ਸ਼ਬਦ ਹੈ ਮੁਫਾ, ਗਾ ਜਮਾ ਜ਼ਾਲਾ, ਗਾ ਜਮਾ ਲਾ ਹੋ ਗਿਆ ਤਾਂ ਉਹ ਬੇਵਜ਼ਨ ਹੋ ਜਾਣਾ। ਇਹ ਮੈਨੂੰ ਤਾਂ ਜ਼ਿਕਰ ਕਰਨਾ ਪਿਆ ਵੀ ਇਹਨਾਂ ਨੇ ਇੱਥੋਂ ਤੱਕ ਵੀ ਖਿਆਲ ਰੱਖਿਆ, ਵਰਨਾ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਗਜ਼ਲਗੋ ਮੰਨਦੇ ਆ, ਜਿਹੜੇ ਕਹਿੰਦੇ ਸਾਡੇ ਨਾਲ ਵਰਗਾ ਗਜ਼ਲਗੋ ਪੈਦਾ ਨਹੀਂ ਹੋਣਾ, ਉਹਨਾਂ ਨੇ ਗਜ਼ਲਾਂ ਵਿੱਚ ਇਹ ਬਰੀਕੀਆਂ ਨਹੀਂ ਲੱਭਦੀਆਂ, ਉਹ ਕੂੰਜਾਂ ਦੀ ਉਡਾਣ ਦੇ ਵਿੱਚ ਹੈਗੀ। ਸੋ ਆਪਣੀ ਗੱਲ ਨੂੰ ਸੰਖੇਪ ਕਰਦਾ ਹੋਇਆ ਮੈਂ ਤੁਹਾਡੇ ਜਿਹੜਾ ਸਾਹਿਤ ਵਿਗਿਆਨ ਕੇਂਦਰ ਆ ਤੇ ਬਹਿਲ ਸਾਹਿਬ ਨੂੰ ਅੱਜ ਦੇ ਕਾਮਯਾਬ ਸਮਾਗਮ ਲਈ ਬਹੁਤ ਬਹੁਤ ਵਧਾਈ ਪੇਸ਼ ਕਰਦਾ। ਤੇ ਤੁਹਾਡੇ ਨਾਲ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਜੁੜੀਆਂ ਹੋਈਆਂ, ਨਵਿਆਂ ਨੂੰ ਵੀ ਨਾਲ ਜੋੜੋ। ਤੇ ਮੇਰਾ ਇੱਕ ਮਜ਼ਾਕ ਮਜ਼ਾਕ ਵਿੱਚ ਸੁਝਾਅ ਆਇਆ ਵੀ ਇਹਦੇ ਵਿੱਚ ਤੁਸੀਂ ਸਾਹਿਤ ਵਿਗਿਆਨ ਕੇਂਦਰ ਦੇ ਨਾਲ ਕਿਤੇ ਸੁਰ ਸਾਜ਼ ਵੀ ਨਾਲ ਜੋੜ ਦਿਓ ਤਾਂ ਹੋਰ ਵਧੀਆ ਹੈ, ਕਿਉਂਕਿ ਤੁਹਾਡੇ ਕੋਲ ਗਾਇਕ ਬਹੁਤ ਆ ਔਰ ਗਾਇਕ ਵੀ ਵਧੀਆ, ਇਹ ਨਹੀਂ ਹੈ ਕਿ ਕੋਈ ਐਵੇਂ ਜਿੱਦਾਂ ਹੁੰਦੇ ਆ, ਸੰਜੀਦਾ ਗਾਇਕ। ਦਵਿੰਦਰ ਨੂੰ ਮੈਂ ਆਪਣੇ ਸੁਣਿਆ, ਬਹੁਤ ਅੱਛੀ ਗੱਲ ਕਹੀ। ਉਹ ਭਾਈ ਸਾਹਿਬ ਬੈਠੇ ਪਿੱਛੇ, ਹੋਰ ਵੀ ਜਿੰਨੇ ਵੀ ਗਾ ਕੇ ਗਏ, ਬਹਿਲ ਸਾਹਿਬ ਨੇ ਵੀ ਅੱਜ ਕੋਸ਼ਿਸ਼ ਕੀਤੀ ਹੈ, ਤੇ ਬਹੁਤ ਚੰਗਾ ਲੱਗਾ ਆ ਕੇ। ਦੋ ਗਜ਼ਲਾਂ ਦੇ ਸ਼ੇਅਰ, ਮੇਰੀਆਂ ਗਜ਼ਲਾਂ ਲੰਬੀਆਂ ਹੋਣਗੀਆਂ ਲੇਕਿਨ ਮੈਂ ਕੁਛ ਕੁਛ ਸ਼ੇਅਰ ਬੋਲਾਂਗਾ। ਇੱਕ ਹਲਕੀ ਫੁਲਕੀ ਗਜ਼ਲ। ਬਹਿਲ ਸਾਹਿਬ, ਮੇਰੇ ਦਿਲ ਨੇ, ਮੇਰੇ ਦਿਲ ਨੇ ਉਦਾਸੇ ਸੁਰ ਫੜੇ ਨੇ, ਮੇਰੇ ਦਿਲ ਨੇ ਉਦਾਸੇ ਸੁਰ ਫੜੇ ਨੇ, ਕਿਤੇ ਅੱਜ ਬਾਂਸ ਦੇ ਜੰਗਲ ਸੜੇ ਨੇ, ਕਿਤੇ ਅੱਜ ਬਾਂਸ ਦੇ ਜੰਗਲ, ਬਾਂਸ ਤੋਂ ਹੀ ਬਾਂਸਰੀ ਬਣਦੀ ਹੈ, ਮੈਂ ਤਾਂ ਸੁਰ ਦੀ ਗੱਲ ਕੀਤੀ। ਮੇਰੇ ਦਿਲ ਨੇ ਉਦਾਸੇ ਸੁਰ ਫੜੇ ਨੇ, ਕਿਤੇ ਅੱਜ ਬਾਂਸ ਦੇ ਜੰਗਲ ਸੜੇ ਨੇ, ਬੜਾ ਕੁਝ ਕਹਿ ਰਹੀ ਹੈ ਚੁੱਪ ਇਹਨਾਂ ਦੀ, ਬੜਾ ਕੁਝ ਕਹਿ ਰਹੀ ਹੈ ਚੁੱਪ ਇਹਨਾਂ ਦੀ। ਮੇਰੇ ਵਿਹੜੇ 'ਚ ਜੋ ਪੱਤੇ ਝੜੇ ਨੇ, ਮੇਰੇ ਵਿਹੜੇ 'ਚ ਜੋ ਪੱਤੇ ਝੜੇ ਨੇ, ਅਗਰ ਜਿੱਤੇ ਨਹੀਂ ਤਾਂ ਫਿਰ ਕੀ ਹੋਇਆ, ਅਗਰ ਜਿੱਤੇ ਨਹੀਂ ਤਾਂ ਫਿਰ ਕੀ ਹੋਇਆ, ਉਹ ਆਪਣੇ ਖਤਮ ਹੋਣੇ ਤੱਕ ਲੜੇ ਨੇ, ਉਹ ਆਪਣੇ ਖਤਮ ਹੋਣੇ ਤੱਕ ਲੜੇ ਨੇ। ਕਲਾਕਾਰੀ ਨੇ ਕਿਸ ਦੀ ਚੰਦ ਸੂਰਜ, ਕਲਾਕਾਰੀ ਨੇ ਕਿਸ ਦੀ ਚੰਦ ਸੂਰਜ, ਇਹ ਕਿਸਨੇ ਅਰਸ਼ ਤੇ ਤਾਰੇ ਜੜੇ ਨੇ, ਇਹ ਕਿਸਨੇ ਅਰਸ਼ ਤੇ ਤਾਰੇ ਜੜੇ ਨੇ। ਸਵੇਰੇ ਇਨਕਲਾਬੀ ਬਣ ਗਏ ਹੋ, ਸਵੇਰੇ ਇਨਕਲਾਬੀ ਬਣ ਗਏ ਹੋ, ਜਿਨ੍ਹਾਂ ਨੇ ਰਾਤ ਨੂੰ ਜੁਗਨੂ ਫੜੇ ਨੇ, ਜਿਨ੍ਹਾਂ ਨੇ ਰਾਤ ਨੂੰ ਜੁਗਨੂ ਫੜੇ ਨੇ। ਇੱਕ ਹਲਕਾ ਫੁਲਕਾ ਸ਼ੇਰ। ਅਸੀਂ ਕਹਿੰਦੇ ਹਾਂ ਵੀ ਮੈਂ ਤੇਰੀ ਖਾਤਰ ਮਰ ਜਾਊਂ, ਡੁੱਬ ਜਾਊਂ, ਖੂਹ 'ਚ ਛਾਲ ਮਾਰ ਦੂੰ। ਮੇਰਾ ਇਹ ਅਕੀਦਾ ਨਹੀਂ। ਅਸੀਂ ਕਿਉਂ ਜਾਨ ਦਈਏ ਇਸ਼ਕ ਦੇ ਵਿੱਚ, ਅਸੀਂ ਕਿਉਂ ਜਾਨ ਦਈਏ ਇਸ਼ਕ ਦੇ ਵਿੱਚ, ਸਾਨੂੰ ਹੋਰ ਵੀ ਤਾਂ ਕੰਮ ਬੜੇ ਨੇ। ਅਸੀਂ ਕਿਉਂ ਜਾਨ ਦਈਏ ਇਸ਼ਕ ਦੇ ਵਿੱਚ, ਸਾਨੂੰ ਹੋਰ ਵੀ ਤਾਂ ਕੰਮ ਬੜੇ ਨੇ। ਸਿਆਸੀ ਦਲ ਨੇ ਜਿੰਨੇ ਦੇਸ਼ ਅੰਦਰ, ਬਹਿਲ ਸਾਹਿਬ ਤੁਹਾਡੇ ਲਈ ਸ਼ੇਰ ਹੈ। ਸਿਆਸੀ ਦਲ ਨੇ ਜਿੰਨੇ ਜਿੰਨੇ ਦੇਸ਼ ਅੰਦਰ, ਗਜ਼ਲਕਾਰਾਂ ਦੇ ਉਸ ਤੋਂ ਵੱਧ ਧੜੇ ਨੇ। ਗਜ਼ਲਕਾਰਾਂ ਦੇ ਉਸ ਤੋਂ ਵੱਧ ਧੜੇ ਨੇ। ਕਿਹਾ ਉਸ ਨੂੰ ਮੈਂ ਤੂੰ ਲੱਖਾਂ ਚੋਂ ਇੱਕ ਹੀ, ਕਿਹਾ ਉਸ ਨੂੰ ਮੈਂ ਤੂੰ ਲੱਖਾਂ ਚੋਂ ਇੱਕ ਹੀ। ਉਹ ਕਹਿੰਦਾ ਜਾ ਤੇਰੇ ਵਰਗੇ ਬੜੇ ਨੇ, ਉਹ ਕਹਿੰਦਾ ਜਾ ਤੇਰੇ ਵਰਗੇ ਬੜੇ ਨੇ। ਅਸੀਂ ਪੁੱਛਾਂਗੇ ਜਦ ਵੀ ਵਕਤ ਆਇਆ, ਅਸੀਂ ਪੁੱਛਾਂਗੇ ਜਦ ਵੀ ਵਕਤ ਆਇਆ, ਸਾਡੇ ਆਲ੍ਹਣੇ ਕਿੱਦਾਂ ਸੜੇ ਨੇ, ਸਾਡੇ ਆਲ੍ਹਣੇ ਕਿੱਦਾਂ ਸੜੇ ਨੇ। ਛੱਡ ਰਿਹਾ ਮੈਂ ਤਾਂ ਫਿਰ ਉਸੇ ਮਾਂਝੀ ਦੀ ਅਗਲੀ ਨਸਲ ਹਾਂ ਮੈਂ, ਉਸੇ ਮਾਂਝੀ ਦੀ। ਬਿਹਾਰ ਦੇ ਵਿੱਚ ਮਾਂਝੀ ਇੱਕ ਬਜ਼ੁਰਗ ਸੀਗਾ, ਉਹਦੀ ਘਰਵਾਲੀ ਬਿਮਾਰ ਹੋ ਗਈ, ਸ਼ਹਿਰ ਨੂੰ ਜਾਣਾ ਸੀ ਆਪਣੇ ਦਵਾ ਵਾਸਤੇ, ਉਹਨੂੰ ਘੁੰਮ ਕੇ ਜਾਣਾ ਪਿਆ, ਰਾਹ 'ਚ ਪਹਾੜ ਪੈਂਦਾ ਸੀ।
ਉਹ ਦਸ਼ਰਥ ਮਾਂਝੀ ਉਹਦਾ ਪੂਰਾ ਨਾਂ ਸੀ। ਉਹਦੀ ਡੈਥ ਹੋ ਗਈ, ਉਹਦੀ ਵਾਈਫ ਦੀ। ਬਾਅਦ ਵਿੱਚ ਉਹਨੇ ਕੀ ਕੀਤਾ, ਕੁਹਾੜਾ ਆਪਣਾ ਉਹ ਚੱਕ ਲਈ ਗੈਂਤੀ, ਥੱਲੇ ਤੁਰ ਪਿਆ, ਬੱਕਰੀ ਵੇਚ ਕੇ ਸਮਾਨ ਲੈ ਲਿਆ ਪਹਾੜ ਨੂੰ ਖੋਦਣ ਦਾ। ਪਿਓ ਦੇ ਪੁੱਤ ਨੇ ਪਹਾੜ ਚੀਰ ਦਿੱਤਾ, ਰਸਤਾ ਬਣਾ ਦਿੱਤਾ। ਲੋਕ ਕਹਿੰਦੇ ਕਮਲਾ ਕੀ ਕਰਦਾ, ਇਹ ਪਹਾੜ ਚੀਰ ਲੂ। ਹੁਣ ਚੀਰ ਕੇ ਦਿਖਾਤਾ। ਹੁਣ ਜਿਹੜਾ ਉਹ ਰੋਡ ਜਾਂਦੀ ਆ, ਉਸ ਚੌਂਕ ਦਾ ਇਹ ਨਾਂ ਹੈਗਾ ਦਸ਼ਰਥ ਮਾਂਝੀ ਚੌਂਕ। ਏਦਾਂ ਦੇ ਬਹਾਦਰ ਵੀ ਹੈਗੇ। ਉਸੇ ਮਾਂਝੀ ਦੀ ਅਗਲੀ ਨਸਲ ਹਾਂ ਮੈਂ, ਕਿ ਜਿਸ ਨੇ ਰਾਹ ਲਈ ਪਰਬਤ ਘੜੇ ਨੇ, ਕਿ ਜਿਸ ਨੇ ਰਾਹ ਲਈ ਪਰਬਤ ਘੜੇ ਨੇ। ਇਹ ਗਜ਼ਲ ਦੇ ਕੁਝ ਸ਼ੇਰ। ਜਦੋਂ ਭੁੱਖ ਡਗਮਗਾਉਂਦੀ ਹੈ ਤੇ ਸਭ ਕੁਝ ਹਾਰ ਜਾਂਦੀ ਹੈ, ਉਦੋਂ ਪ੍ਰਵਾਸ ਨੂੰ ਫਿਰ ਪੰਛੀਆਂ ਦੀ ਡਾਰ ਜਾਂਦੀ ਹੈ। ਤੁਹਾਡੇ ਸਿਰਲੇਖ ਦਾ ਜਵਾਬ ਹੈ। ਜਦੋਂ ਭੁੱਖ ਡਗਮਗਾਉਂਦੀ ਹੈ ਤੇ ਸਭ ਕੁਝ ਹਾਰ ਜਾਂਦੀ ਹੈ, ਉਦੋਂ ਪ੍ਰਵਾਸ ਨੂੰ ਫਿਰ ਪੰਛੀਆਂ ਦੀ ਡਾਰ ਜਾਂਦੀ ਹੈ। ਸ਼ੇਰ ਸੁਣਨਾ, ਕਿਉਂਕਿ ਤੁਹਾਡੀ ਗੱਲ ਕਰਨ ਲੱਗਾ। ਮੈਂ ਉਸਦੇ ਪਰਤ ਆਉਣੇ ਤੀਕ ਹੁਣ ਬੇਚੈਨ ਰਹਿੰਦਾ ਹਾਂ। ਮੈਂ ਉਸਦੇ ਪਰਤ ਆਉਣੇ ਤੀਕ ਹੁਣ ਬੇਚੈਨ ਰਹਿੰਦਾ ਹਾਂ। ਮੇਰੀ ਬੇਟੀ ਇਕੱਲੀ ਜਦ ਕਦੇ ਬਾਜ਼ਾਰ ਜਾਂਦੀ ਹੈ, ਮੇਰੀ ਬੇਟੀ ਇਕੱਲੀ ਜਦ ਕਦੇ ਬਾਜ਼ਾਰ ਜਾਂਦੀ ਹੈ। ਮੇਰੇ ਮਿੱਤਰ, ਤੂੰ ਆਪਣਾ ਪਿਆਰ ਬਣਿਆ ਰਹਿਣ ਦੇ, ਜਾ ਨਾ, ਜੇ ਵੱਧ ਜਾਵੇ ਬੜੀ ਹੀ ਦੂਰ ਤੱਕ ਤਕਰਾਰ ਜਾਂਦੀ ਹੈ। ਜੇ ਵੱਧ ਜਾਵੇ ਬੜੀ ਹੀ ਦੂਰ ਤੱਕ ਤਕਰਾਰ ਜਾਂਦੀ ਹੈ। ਕਈ ਪੱਥਰ ਦੀ ਬਾਰਿਸ਼ ਵਿੱਚ ਵੀ ਮਹਿਫੂਜ਼ ਰਹਿੰਦੇ ਨੇ, ਕਈ ਪੱਥਰਾਂ ਦੀ ਬਾਰਿਸ਼ ਵਿੱਚ ਵੀ ਮਹਿਫੂਜ਼ ਰਹਿੰਦੇ ਨੇ। ਕਿਸੇ ਨੂੰ ਫੁੱਲ ਦੀ ਪੱਤੀ ਵੀ ਜਾਨੋਂ ਮਾਰ ਜਾਂਦੀ ਹੈ, ਕਿਸੇ ਨੂੰ ਫੁੱਲ ਦੀ ਪੱਤੀ ਵੀ ਜਾਨੋਂ ਮਾਰ ਜਾਂਦੀ ਹੈ। ਨਾ ਮੇਰਾ ਤਰਸ ਕਰ, ਤੂੰ ਆਪਣੀ ਇੱਛਾ ਨੂੰ ਪੂਰਾ ਕਰ। ਤੂੰ ਓਨੀ ਖੋਬ ਜਿੰਨੀ ਜਿਸਮ ਵਿੱਚ ਤਲਵਾਰ ਜਾਂਦੀ ਹੈ, ਤੂੰ ਓਨੀ ਖੋਬ ਜਿੰਨੀ ਜਿਸਮ ਵਿੱਚ ਤਲਵਾਰ ਜਾਂਦੀ ਹੈ।
ਮੇਰੇ ਹੱਥਾਂ ਦੇ ਪੋਟੇ ਤਾਜ ਦਾ ਨਿਰਮਾਣ ਕਰਦੇ ਨੇ, ਮੇਰੇ ਹੱਥਾਂ ਦੇ ਪੋਟੇ ਤਾਜ ਦਾ ਨਿਰਮਾਣ ਕਰਦੇ ਨੇ, ਮੇਰੇ ਸੀਨੇ 'ਚ ਹੋ ਕੇ ਚੀਨ ਦੀ ਦੀਵਾਰ ਜਾਂਦੀ ਹੈ, ਮੇਰੇ ਸੀਨੇ 'ਚੋਂ ਹੋ ਕੇ ਚੀਨ ਦੀ ਦੀਵਾਰ ਜਾਂਦੀ ਹੈ। ਜਿੰਨੀ ਖੜੋਤ ਮੁਰਦਾਰੀ ਅੱਜ ਦੇ ਬਹੁਤੇ ਸ਼ਹਿਰਾਂ ਵਿੱਚ ਮੈਂ ਦੇਖੀ ਆ, ਕਦੀ ਨਹੀਂ ਦੇਖੀ। ਕੁਛ ਵੀ ਹੋ ਜਾਏ ਭਾਰਤ ਵਿੱਚ, ਬਾਹਰ, ਅੰਤਰਰਾਸ਼ਟਰੀ ਤੌਰ ਤੇ ਕੋਈ ਆਵਾਜ਼ ਹੀ ਨਹੀਂ ਨਿਕਲਦੀ। ਪੰਜਾਬੀ ਸ਼ਾਇਰ ਤਾਂ ਚੁੱਪ ਹੀ ਰਹਿੰਦੇ ਆ। ਬੜੀ ਹੈਰਾਨੀ ਵਾਲੀ ਗੱਲ ਹੈ। ਜਦ ਕਿ ਜਿਹੜਾ ਸ਼ਾਇਰ ਆ, ਉਹਨੂੰ ਸਮੇਂ ਦੇ ਅਨੁਸਾਰ ਚੱਲਣਾ ਚਾਹੀਦਾ, ਸੱਚ ਨੂੰ ਸੱਚ ਔਰ ਝੂਠ ਨੂੰ ਝੂਠ ਕਹਿਣਾ ਚਾਹੀਦਾ। ਮੈਂ ਸ਼ਾਇਰ ਹਾਂ, ਵਿਕਾਊ ਮਾਲ ਥੋੜੀ ਹਾਂ ਦਗਾਬਾਜ਼ਾ। ਮੈਂ ਸ਼ਾਇਰ ਹਾਂ, ਵਿਕਾਊ ਮਾਲ ਥੋੜੀ ਹਾਂ ਦਗਾਬਾਜ਼ਾ। ਮੇਰੀ ਜੁੱਤੀ ਤੇ ਹੈ ਜਾ ਉਹ ਤੇਰੀ ਸਰਕਾਰ ਜਾਂਦੀ ਹੈ, ਮੇਰੀ ਜੁੱਤੀ ਤੇ ਹੈ ਜਾ ਉਹ ਤੇਰੀ ਸਰਕਾਰ ਜਾਂਦੀ ਹੈ। ਬਹੁਤ ਬਹੁਤ ਸ਼ੁਕਰੀਆ।
ਬਹੁਤ ਵਧੀਆ, ਬਹੁਤ ਖੂਬ।
ਬਹੁਤ ਬਹੁਤ ਧੰਨਵਾਦ ਜੀ। ਸਰ ਨੇ ਆਪਣੇ ਅੱਜ ਦੇ ਪ੍ਰੋਗਰਾਮ ਦਾ ਤੇ ਕੂੰਜਾਂ ਦੀ ਉਡਾਣ ਤੇ ਗਜ਼ਲਾਂ ਦਾ, ਸ਼ੇਰਾਂ ਦਾ, ਕੋਲੈਬੋਰੇਸ਼ਨਾਂ ਬਹੁਤ ਹੀ ਵਧੀਆ ਤਰੀਕੇ ਨਾਲ ਵਿਸ਼ਲੇਸ਼ਣ ਕੀਤਾ ਤੇ ਬਹੁਤ ਵਧੀਆ ਇਨਕਲਾਬੀ ਸ਼ੇਅਰ। ਮੇਰੇ ਦਿਲ ਨੇ ਅੱਜ ਉਦਾਸੇ ਸੁਰ ਫੜੇ ਨੇ, ਕਿਤੇ ਅੱਜ ਬਾਂਸ ਦੇ ਜੰਗਲ ਚੜੇ ਨੇ। ਸਵੇਰੇ ਇਨਕਲਾਬੀ ਬਣ ਗਏ ਜਿਨ੍ਹਾਂ ਨੇ ਰਾਤੀ ਜੁਗਨੂ ਫੜੇ ਨੇ, ਜਿਨ੍ਹਾਂ ਨੇ ਰਾਤੀ ਜੁਗਨੂ ਫੜੇ ਨੇ। ਬਹੁਤ ਖੂਬ, ਬਹੁਤ ਵਧੀਆ ਜੀ ਸਰ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਵਧੀਆ ਤੁਸੀਂ ਆਪਣੇ ਸਾਨੂੰ ਸ਼ੇਰ ਸੁਣਾਏ ਨਵੇਂ।